ਪੰਜਾਬ ਪੁਲਿਸ ਅਕਸਰ ਆਪਣੇ ਕਿਸੇ ਨਾ ਕਿਸੇ ਕਾਰਨਾਮੇ ਕਾਰਨ ਸੁਰਖੀਆਂ 'ਚ ਬਣੀ ਰਹਿੰਦੀ ਹੈ। ਆਓ ਅਸੀਂ ਤੁਹਾਨੂੰ ਇੱਕ ਹੋਰ ਪੰਜਾਬ ਪੁਲਿਸ ਦੇ ਮੁਲਾਜ਼ਮ ਦਾ ਕਾਰਨਾਮਾ ਦਿਖਾਉਂਦੇ ਹਾਂ।
ਕਿੱਥੋਂ ਆਏ ਜੀ?
ਕਿਉਂ ਕਿਉਂ?
ਤੁਸੀਂ ਆਏ ਕਿੱਥੋਂ?
ਉਹ ਜਾ ਜਾ ਗਾਂ ਕੰਮ ਕਰੋ।
ਇਸ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਕਿਸ ਤਰ੍ਹਾਂ ਨਸ਼ੇ 'ਚ ਚੂਰ ਹੋ ਕੇ ਤਮਾਸ਼ਾ ਕਰ ਰਿਹਾ ਹੈ। ਇਹ ਘਟਨਾ ਪੰਜਾਬ ਰੋਡਵੇਜ਼ ਬੱਸ ਦੀ ਹੈ। ਬੀਤੀ ਰਾਤ ਪਠਾਨਕੋਟ ਤੋਂ ਅੰਮ੍ਰਿਤਸਰ ਜਾ ਰਹੀ ਬੱਸ 'ਚ ਪੁਲਿਸ ਮੁਲਾਜ਼ਮ ਪਠਾਨਕੋਟ ਤੋਂ ਗੁਰਦਾਸਪੁਰ ਜਾਣ ਲਈ ਬੈਠਿਆ ਸੀ। ਮੁਲਾਜ਼ਮ ਨਸ਼ੇ ਦੀ ਹਾਲਤ ਵਿੱਚ ਸੀ। ਬੱਸ ਕੰਡਕਟਰ ਨੇ ਜਦੋਂ ਵਾਊਚਰ ਭਰਨ ਲਈ ਪੁੱਛਿਆ ਤਾਂ ਮੁਲਾਜ਼ਮ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਬੱਸ 'ਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਜਦੋਂ ਬੱਸ ਗੁਰਦਾਸਪੁਰ ਪਹੁੰਚੀ ਤਾਂ ਪੱਤਰਕਾਰਾਂ ਵੱਲੋਂ ਪੁੱਛੇ ਜਾਣ ਤੇ ਕਿ ਉਸਨੇ ਸ਼ਰਾਬ ਪੀਤੀ ਹੈ, ਪੱਤਰਕਾਰਾਂ ਨਾਲ ਵੀ ਉਸ ਵੱਲੋਂ ਬਦਸਲੂਕੀ ਕੀਤੀ ਗਈ ਹੈ। ਨਸ਼ੇ ਦੀ ਹਾਲਤ ਵਿੱਚ ਮੁਲਾਜ਼ਮ ਨੇ ਮੰਨਿਆ ਕਿ ਉਸਨੇ ਸ਼ਰਾਬ ਪੀਤੀ ਹੈ ਅਤੇ ਬੱਸ ਕੰਡਕਟਰ ਨੂੰ ਵੀ ਗਾਲਾਂ ਕੱਢੀਆਂ ਨੇ। ਪੁਲਿਸ ਮੁਲਾਜ਼ਮ ਦੀ ਕਮੀਜ਼ ਤੇ ਕਿਸ਼ੋਰੀ ਲਾਲ ਦੇ ਨਾਮ ਦੀ ਪਲੇਟ ਲੱਗੀ ਹੋਈ ਹੈ। ਆਓ ਸੁਣੀਏ ਸਾਰੀ ਘਟਨਾ ਬੱਸ ਕੰਡਕਟਰ ਦੀ ਜ਼ੁਬਾਨੀ।
ਵਿੱਚ ਮੁਲਾਜ਼ਮ ਚਾਰ ਪੰਜ ਬੈਠੇ, ਉਹਨਾਂ ਨੇ ਬੋਚਰ ਦਿੱਤਾ। ਦੋ ਨੇ ਦਾਰੂ ਪੀਤੀ, ਇੱਕ ਦੀਨਾ ਨਗਰ ਉਤਰ ਗਿਆ ਤੇ ਇੱਕ ਇਹ ਆ। ਇਹਨੂੰ ਮੈਂ ਕਿਹਾ, ਸਾਹਿਬ ਜੀ, ਆਪਣਾ ਬੋਚਰ ਦੇ ਦਿਓ। ਕਹਿੰਦਾ, ਬੋਚਰ ਨਹੀਂ ਦੇਣਾ ਹੈਗਾ, ਤੂੰ ਸੀਟ ਨੰਬਰ ਮੈਨੂੰ ਪਿੱਛੇ ਦਿੱਤਾ, ਮੈਂ ਨਹੀਂ ਦਿੰਦਾ ਤੂੰ ਬੋਚਰ, ਤੂੰ ਤੂੰ ਜੋ ਕਰਨਾ ਕਰ ਲੈ।
ਕਿੱਥੋਂ ਬੈਠਾ ਸੀ?
ਪਠਾਨਕੋਟੋਂ ਜੀ। ਅੱਛਾ। ਤੇ ਜਦੋਂ ਉਹਨਾਂ ਕੋਲ ਬੋਚਰ ਮੰਗਾ, ਮੈਂ ਸਾਰੀ ਗਾੜੀਆਂ ਕੋਈ ਚੜ ਗਿਆ ਤੇ ਮੈਨੂੰ ਪੁੱਛ ਕੇ ਝੋਣੀ ਤੁਸੀਂ ਬੋਚਰ ਦੇ ਦਿਓ। ਕਹਿੰਦਾ, ਜਾ ਤੂੰ ਘੰਟਾ ਪੁੱਟਣਾ ਮੇਰਾ ਪੁੱਟਣਾ, ਮੈਂ ਬੋਚਰ ਨਹੀਂ ਦੇਣਾ ਹੈਗਾ। ਅੱਗੋਂ ਮੈਨੂੰ ਆਹ ਗਾਲਾਂ ਕੱਢੀਆਂ।
ਐਸਾ ਜੀ ਪਠਾਨਕੋਟ ਦੀ ਬੜੀ ਸਖਤ ਆ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।